ਕੰਟੀਨਿਊ ਕਰੋ।
ਇੱਕ ਜੌਇਫੁਲ ਜਿਹਾ ਜੇ ਮਿਊਜ਼ਿਕ ਚੱਲ ਜਾਏ ਪਿੱਛੇ ਬੈਕਗ੍ਰਾਉਂਡ ਤੇ, it would be more great.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ ਤੇ ਮੇਰੀ ਪੂਰੀ ਐਕਸ਼ਨ ਟੀਮ ਵਾਸਤੇ। ਨਾਲੇ ਜਦੋਂ ਪੰਜਾਬ ਆ ਕੇ ਕੰਮ ਕਰੀਦਾ ਤਾਂ ਬਹੁਤ ਅੱਛਾ ਲੱਗਦਾ ਹੈ, ਤੇ ਨਾਲੇ ਜਦੋਂ ਸਪੈਸ਼ਲੀ ਪੰਜਾਬੀ ਫਿਲਮ 'ਚ ਕੰਮ ਕਰੀਦਾ। Thank you so much ਜੀ, thank you ਜੀ, thank you so much.
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਪ੍ਰੋਗਰਾਮ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਉਹਨਾਂ ਹਸਤੀਆਂ ਨੂੰ ਖਾਸ ਕਰਕੇ ਸਨਮਾਨਿਤ ਕੀਤਾ ਜਾ ਰਿਹਾ ਜੋ ਕਿ ਕੈਮਰੇ ਦੇ ਪਿੱਛੇ ਰਹਿ ਕੇ ਵੀ ਕੰਮ ਕਰਦੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਕਹਿੰਦੇ ਨੇ ਕਿ ਟੈਲੈਂਟਡ ਫਾਈਟ ਮਾਸਟਰ ਵੀ ਕਹਿ ਸਕਦੇ ਹਾਂ, ਐਕਸ਼ਨ ਡਾਇਰੈਕਟਰ ਵੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਹੈਗੀਆਂ ਪੰਜਾਬੀ ਔਰ ਹਿੰਦੀ ਵੀ ਕੀਤੀਆਂ ਨੇ, ਕਿਉਂਕਿ ਹੁਣ ਇਸ ਸਟੇਜ ਦੇ ਉੱਤੇ ਉਹਨਾਂ ਦੇ ਬਾਰੇ ਜਿਹੜਾ ਹੈਗਾ ਬਹੁਤ ਕੁਝ ਦੱਸਿਆ ਗਿਆ ਸੀ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਇਸ ਅਵਾਰਡ ਸ਼ੋਅ ਬਾਰੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਅੱਛਾ ਲੱਗਣ ਡਿਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ ਖਾਸ ਕਰਕੇ ਕਿ ਨਾਲੇ ਮੇਰੀ ਪੂਰੀ ਟੀਮ ਵਾਸਤੇ, ਐਕਸ਼ਨ ਟੀਮ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ। ਬਹੁਤ ਅੱਛਾ ਲੱਗਣ ਡਿਆ ਹੈ। ਸਪੈਸ਼ਲੀ ਜਦੋਂ ਮੈਨੂੰ ਪਤਾ ਚੱਲਿਆ ਕਿ ਸਿਨੇ ਮੀਡੀਆ ਪੰਜਾਬੀ ਅਵਾਰਡ ਹੋਣ ਜਾ ਰਿਹਾ ਤੇ ਉਹਦੇ ਬਹੁਤ ਖੁਸ਼ੀ ਹੋਈ, ਤੇ ਜਦੋਂ ਸਾਡਾ ਫਿਰ ਨੋਮੀਨੇਸ਼ਨ ਆਇਆ, ਨਾਲੇ ਸਾਨੂੰ ਇਨਵਾਈਟ ਕੀਤਾ ਗਿਆ, ਉਸ ਤੋਂ ਬਾਅਦ ਤੇ ਬਸ ਜੀ ਚਾਰ ਚੰਦ ਹੀ ਲੱਗ ਗਏ ਜੀ।
ਰਮਿੰਦਰ ਜੀ, ਖਾਸ ਕਰਕੇ ਅਸੀਂ ਅਗਰ ਗੱਲ ਕਰਦੇ ਹਾਂ, ਕਿਉਂਕਿ ਇੱਕ ਕਹਿੰਦੇ ਨੇ ਕਿ ਫਿਲਮ ਇੱਕ ਬਣਾਉਣ ਵਾਸਤੇ ਖਾਸ ਕਰਕੇ ਇੱਕ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਫਾਈਟ ਨੂੰ ਲੈ ਕੇ ਐਕਸ਼ਨ ਡਾਇਰੈਕਟਰ ਨੂੰ, ਔਰ ਮੈਂ ਚਾਹਾਂਗਾ ਕਿ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਆਪਾਂ ਦੱਸੀਏ ਕਿ ਆਪਾਂ ਕਿਹੜੀ ਕਿਹੜੀਆਂ ਫਿਲਮਾਂ ਜਿਹੜੀਆਂ ਹੈਗੀਆਂ ਹੁਣ ਤੱਕ ਕਰ ਚੁੱਕੇ ਹਾਂ ਜਿਹੜੀਆਂ ਮੇਨ।
ਹਾਂਜੀ, ਜਿੱਦਾਂ ਜੀ ਮੈਡਲ ਕੀਤੀ ਸੀ, ਚੋਬਰ ਕੀਤੀ ਸੀ, ਫਿਰ ਜੇ ਜੱਟ ਵਿਗੜ ਗਿਆ ਕੀਤੀ, ਫਿਰ ਬਦਨਾਮ ਹੁਣ ਜਿਹੜੀ ਆਈ ਹੈ ਲਾਸਟ ਫਿਲਮ ਉਹ ਕੀਤੀ, ਫਿਰ ਕੀ ਜੇ ਆਪਣਾ ਜੱਟ ਐਂਡ ਜੂਲੀਅਟ 3 ਕੀਤੀ ਸੀ, ਤੇ ਬਾਕੀ ਐਜ ਮਤਲਬ ਹਿੰਦੀ ਫਿਲਮਾਂ 'ਚ ਵੀ ਕਾਫੀ ਕੰਮ ਕੀਤਾ ਹੈ, ਜਿੱਦਾਂ ਕਿ ਹੁਣ ਦਿੱਲੀ ਚੱਲਣ ਦੀ ਦਿੱਲੀ ਫਾਈਲ ਜਿਨ੍ਹਾਂ ਨੇ ਬਣਾਈ ਕਸ਼ਮੀਰ ਫਾਈਲ, ਫਿਰ ਮਹਾਰਾਣੀ ਚੱਲਦਾ ਜਿਹੜੀ ਸੀਰੀਜ਼ਾਂ ਵਗੈਰਾ ਵੀ ਕਰੀਦੀਆਂ, ਤੇ ਕਾਫੀ ਇੱਦਾਂ ਚੱਲਦਾ ਰਹਿੰਦਾ ਤੇ ਬਹੁਤ ਅੱਛਾ ਚੱਲਦਾ ਪਿਆ ਕੰਮ ਜੀ।
ਕਿਸ ਤਰ੍ਹਾਂ ਦਾ ਲੱਗਾ ਕਿ ਉਸ ਤਰ੍ਹਾਂ ਦੇ ਅਸੀਂ ਡਿੱਗ ਟਿੱਗ ਕੇ ਜਿਹੜਾ ਹੈਗਾ ਉੱਥੇ ਆਪਣੀ ਡਾਇਰੈਕਸ਼ਨ ਦਿੰਦੇ ਹਾਂ ਅੱਜ, ਔਰ ਬੜੇ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ, ਉਹ ਵੀ ਖਾਸ ਕਰਕੇ ਮੀਡੀਆ ਵੱਲੋਂ ਜਿਹੜਾ ਹੈਗਾ ਕਿ ਤੁਹਾਨੂੰ ਸਨਮਾਨ ਮਿਲਿਆ ਹੈ?
ਬਿਲਕੁਲ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਨਾਲੇ ਸਪੈਸ਼ਲੀ ਕੀ ਹੁੰਦਾ ਜੀ, ਐਕਸ਼ਨ ਇੱਕ ਇੱਦਾਂ ਦੀ ਚੀਜ਼ ਹੈ ਕਿ ਜਿਹੜਾ ਕਿ ਲੋਕਾਂ ਨੂੰ ਇੰਟਰਟੇਨ ਕਰਨ ਦੀ ਸਰਪ੍ਰਾਈਜ਼ ਲਿਆਉਂਦੀ। ਜਦੋਂ ਸਰਪ੍ਰਾਈਜ਼ ਹੈਗਾ ਡੈਫੀਨੇਟਲੀ ਇੱਕ ਹੁੰਦੇ ਨਾ ਕਿ ਸ਼ੌਕ ਹੋ ਜਾਂਦਾ ਬੰਦਾ ਤੇ ਨਾਲੇ ਸੋਚਦਾ ਆਹ ਕਿਆ ਬਾਤ ਹੈ, ਤੇ ਐਕਸ਼ਨ ਨਾਲ ਤੇ ਡੈਫੀਨੇਟਲੀ ਇੰਟਰਟੇਨ ਹੁੰਦੇ ਲੋਕੀ, ਤੇ ਖਾਸ ਕਰਕੇ ਨਾਲੇ ਸਾਡੀ ਪੰਜਾਬ ਦੀ ਆਡੀਅੰਸ ਤੇ ਨਾਲੇ ਸਾਊਥ ਦਾ ਐਕਸ਼ਨ ਤੇ ਬਹੁਤ ਪ੍ਰੈਫਰ ਕਰਦੇ, ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਅੱਛਾ ਲੱਗਣ ਡਿਆ ਤੇ ਡੈਫੀਨੇਟਲੀ ਅੱਛਾ ਕਰਾਂਗੇ, ਬੈਟਰ ਕਰਾਂਗੇ।
ਸਿੰਪਾ ਜਿਹੜਾ 2025 ਹੋ ਰਿਹਾ ਜੀ, ਉਹਦੇ ਵਿੱਚ ਤੁਹਾਨੂੰ ਨੋਮੀਨੇਟ ਕੀਤਾ ਗਿਆ ਸੀ, ਕੀ ਕਹਿਣਾ ਚਾਹੋਗੇ ਖਾਸ ਕਰਕੇ, ਕਿਉਂਕਿ ਇਹਨਾਂ ਦਾ ਖਾਸ ਕਰਕੇ ਪ੍ਰੈਸ ਔਰ ਮੀਡੀਆ ਜਿਹੜਾ ਹੈਗਾ ਇੱਕ ਪਹਿਲਾ ਉਪਰਾਲਾ ਹੈਗਾ, ਪਹਿਲਾ ਪ੍ਰੋਗਰਾਮ ਹੈਗਾ?
ਹਾਂਜੀ, ਨਹੀਂ, ਬਹੁਤ ਅੱਛਾ ਲੱਗਣ ਡਿਆ ਤੇ ਬਹੁਤ ਹੀ ਜ਼ਿਆਦਾ ਔਰਗਨਾਈਜ਼ ਹੈ ਚੀਜ਼ਾਂ, ਜਿਹੜੀਆਂ ਕਿ ਆਮ ਅਸੀਂ ਦੇਖਦੇ ਹਾਂ, ਜਿੱਦਾਂ ਕਿ ਫਿਲਮ ਫੇਅਰ ਵਗੈਰਾ ਜਾਂ ਹੋਰ ਵੀ ਅਵਾਰਡ ਫੰਕਸ਼ਨ ਦੇ ਬਹੁਤ ਸੇਮ ਹੀ ਆਲਮੋਸਟ ਲੱਗਣ ਡਿਆ, ਕੋਈ ਫਰਕ ਨਹੀਂ ਉਹਨਾਂ 'ਚ। ਹਾਂਜੀ।
ਠੀਕ ਹੈ ਸਰ, thank you ਜੀ।
Thank you so much ਭਾਜੀ, thank you.
Thank you. ਇਹ ਸਨ ਪਰਮਿੰਦਰ ਜੀ ਔਰ ਐਕਸ਼ਨ ਡਾਇਰੈਕਸ਼ਨ ਸੀ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਤਜਰਬਾ ਜਿਹੜਾ ਹੈਗਾ ਉਹ ਵੀ ਦੱਸਿਆ ਔਰ ਬਹੁਤ ਸਾਰੀਆਂ ਪੰਜਾਬੀ ਔਰ ਹਿੰਦੀ ਫਿਲਮਾਂ ਜਿਹੜੀਆਂ ਹੈਗੀਆਂ ਇਹ ਕਰ ਚੁੱਕੇ ਨੇ।